ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ ਗੁਰਮੀਤ ਸਿੰਘ, GS Motors Talwandi Sabo ਤੋਂ ਜੀ। ਲਓ ਜੀ ਬਾਈ, ਜਿੰਨੇ ਵੀ ਭਰਾ ਆਪਣੇ ਕੋਲੇ ਮੈਸੇਜ ਕਰਦੇ ਸੀ ਵੀ ਸਾਨੂੰ ਇੱਕ ਤੁਸੀਂ ਸਸਤੀ ਗੱਡੀ ਦਵਾਓ, ਜਿਹੜਾ ਵੀ ਮਾੜਾ ਮੋਟਾ ਕੰਮਕਾਰ ਚਲਾਉਣਾ ਹੁੰਦਾ, ਜਿਵੇਂ ਕਿ ਬਾਈਆਂ ਨੇ ਜਾਂ ਕੋਈ ਸਬਜ਼ੀ ਦਾ ਕੰਮ ਚਲਾਉਣਾ ਹੋਵੇ, ਦੁੱਧ ਦਾ ਕੰਮ ਚਲਾਉਣਾ ਹੋਵੇ, ਕੋਈ ਵੀ ਕੰਮ ਚਲਾਉਣਾ ਹੋਵੇ, ਬਾਈਆਂ ਵਾਸਤੇ ਸਪੈਸ਼ਲ ਗੱਡੀ ਲੈ ਕੇ ਆਏ ਬਾਈ ਜੀ ਅੱਜ ਮਰੂਤੀ ਗੱਡੀ ਬਹੁਤ ਹੀ ਘੱਟ ਪੈਸਿਆਂ ਦੇ ਵਿੱਚ। ਇੱਕ ਵਾਰੀ ਮੈਂ ਗੱਡੀ ਦੀ Condition ਚੈੱਕ ਕਰਾਉਣਾ ਬਾਈ ਜੀ ਸਾਰਿਆਂ ਨੂੰ। ਤੇ ਗੱਡੀ ਦਾ ਇਹ ਆਪਾਂ ਕਹਿ ਸਕਦੇ ਹਾਂ ਵੀ ਬਹੁਤ ਜ਼ਿਆਦਾ ਹੀ ਘੱਟ ਰੇਟ ਦੇਣਾ ਇਹਦਾ ਗੱਡੀ ਦਾ ਜਿਹੜਾ ਅੱਜ ਆਪਾਂ ਦੇਣਾ। ਜਿਵੇਂ ਸਾਰੇ ਭਰਾਵਾਂ ਨੂੰ ਪਤਾ ਹੀ ਹੈ ਜੀ, ਆਪਣਾ ਕੰਮ ਹੈਗਾ ਗੱਡੀਆਂ ਦਾ ਤੇ ਆਪਣੇ ਕੋਲ ਜਿਹੜਾ ਗੱਡੀਆਂ ਦਾ ਰੇਟ ਆਉਂਦਾ ਤੁਹਾਨੂੰ ਉਹ ਕਿਤੇ ਵੀ ਨਹੀਂ ਮਿਲ ਸਕਦਾ। ਗੱਡੀ ਚੈੱਕ ਕਰ ਸਕਦੇ ਹੋ ਬਾਈ ਜੀ, ਮਰੂਤੀ ਗੱਡੀ ਆਪਣੇ ਕੋਲ ਆਈ ਹੋਈ ਹੈ, ਦੋ ਹਜ਼ਾਰ ਮਾਡਲ ਹੈ, ਜ਼ੀਰੋ ਟੂ ਇੰਜਨ ਹੈ ਗੱਡੀ ਦੇ ਵਿੱਚ, ਟਾਇਰ ਵਗੈਰਾ ਵਧੀਆ ਪਏ ਆ। ਥੋੜ੍ਹੀ ਬਹੁਤ ਜਿਹੜੀ ਸੈਟਿੰਗ ਵੈਟਿੰਗ ਜੀ ਕਰਾਉਣ ਆਏ ਸੀਗੇ ਬਾਈ, ਤੇ ਬਾਈਆਂ ਨਾਲ ਗੱਲਬਾਤ ਹੋਈ ਤਾਂ ਕਹਿੰਦੇ ਵੀ ਤੁਸੀਂ ਸਾਨੂੰ ਗੱਡੀ ਵਿੱਚ ਹੋਰ ਕਟਾ ਕੇ ਗੱਡੀ ਦੇ ਦਿਓ, ਤੇ ਨਹੀਂ ਤਾਂ ਇਹ ਵੈਸੇ ਵੀ ਗੱਡੀ ਬਾਈਆਂ ਨੇ ਸੇਲ ਕਰਨੀ ਹੈ। ਗੱਡੀ ਚੈੱਕ ਕਰ ਸਕਦੇ ਹੋ ਬਾਈ ਜੀ, ਗੋਲਡਨ ਕਲਰ ਹੈ ਗੱਡੀ ਦਾ। ਬਾਕੀ ਮੈਂ ਇੱਕ ਵਾਰੀ ਭਰਾਵਾਂ ਨੂੰ ਗੱਡੀ ਦੀ ਪੂਰੀ ਦੀ ਪੂਰੀ Condition ਚੈੱਕ ਕਰਵਾ ਦਿੰਦਾ। ਚਾਰੇ ਸਾਈਡਾਂ ਤੋਂ ਭਰਾਵਾਂ ਨੂੰ ਗੱਡੀ ਦੀ Condition ਦਿਖਾਵਾਂਗੇ ਜੀ। ਲਓ ਜੀ, ਚਾਰੇ ਸਾਈਡਾਂ ਤੁਸੀਂ ਗੱਡੀ ਦੀ Condition ਦੇਖ ਸਕਦੇ ਹੋ, ਬਿਲਕੁਲ ਸਾਫ਼ Condition ਦੀ ਗੱਡੀ ਜਿਹੜੀ ਇਸ ਵਾਰ ਆਪਣੇ ਕੋਲ ਆਈ ਹੋਈ ਹੈ ਜੀ। ਬਾਕੀ ਗੱਡੀ ਦੇ ਵਿੱਚ ਟਾਇਰ ਵਗੈਰਾ ਪਾਏ ਹੋਏ ਨੇ, ਟਾਇਰ ਵਗੈਰਾ ਦੀ Condition ਵਧੀਆ ਪਈ ਹੈ। ਚਾਰੇ ਸਾਈਡਾਂ ਤੋਂ ਜਿਹੜੀ ਗੱਡੀ ਦੀ ਭਰਾਵਾਂ ਨੂੰ Condition ਪ੍ਰੋਪਰਲੀ ਦਿਖਾਵਾਂਗੇ ਆਪਾਂ। ਬਾਕੀ ਸਾਹਮਣੇ ਟਰੇ ਵਗੈਰਾ ਆਪਣੀ ਪਈ ਹੈ ਕੰਮ ਵਾਸਤੇ, ਜਿਹੜੀ ਸਪੈਸ਼ਲ ਆਪਾਂ ਨੂੰ ਗੱਡੀ ਆਈ ਸੀ ਇਹ। ਬਾਈਆਂ ਨਾਲ ਗੱਲਬਾਤ ਹੋਈ ਵੀ ਕਹਿੰਦੇ ਆਪਾਂ ਗੱਡੀ ਇਹ ਸੇਲ ਕਰ ਦਿਆਂਗੇ। ਬਾਈ ਵੀ ਇਹ ਥੋੜ੍ਹੀ ਬਹੁਤ ਆਪਣੀ ਪਰਸਨਲ ਯੂਜ਼ ਕਰਦੇ, ਜਿਵੇਂ ਕੋਈ ਮਾੜਾ ਮੋਟਾ ਸਮਾਨ ਸਮੂਨ ਲਿਆਉਣਾ ਹੋਵੇ, ਇਹੋ ਜਿਹਾ ਕੁਛ। ਜੇ ਕਿਸੇ ਵੀਰ ਨੇ ਗੱਡੀ ਸਿੱਖਣੀ ਹੋਵੇ ਤਾਂ ਉਹਦੇ ਲਈ ਵੀ ਬੈਸਟ ਹੈ। ਤੇ ਗੱਡੀ ਦਾ ਜੇ ਆਪਾਂ ਰੇਟ ਦੀ ਗੱਲ ਕਰੀਏ ਤਾਂ ਪੰਦਰਾਂ ਕੁ ਹਜ਼ਾਰ ਰੁਪਏ ਦੀ ਜਿਹੜੀ ਇਹ ਗੱਡੀ ਦਵਾਵਾਂਗੇ ਭਰਾਵਾਂ ਨੂੰ। ਪੰਦਰਾਂ ਹਜ਼ਾਰ ਰੁਪਏ ਦੇ ਵਿੱਚ ਵੱਧ ਤੁਹਾਨੂੰ ਇਹ ਗੱਡੀ ਮਿਲਣੀ ਨਹੀਂ, ਹਜ਼ਾਰ ਰੁਪਏ ਦੇ ਤੇ ਅਸੀਂ ਕਮਿਸ਼ਨ ਲਵਾਂਗੇ। ਸੋਲਾਂ ਹਜ਼ਾਰ ਰੁਪਏ ਦੇ ਵਿੱਚ ਉੱਕਮ ਬੁੱਕੀ ਜਿਹੜੀ ਗੱਡੀ ਦੇਵਾਂਗੇ। ਸੋ ਕਿਸੇ ਵੀ ਵੀਰ ਨੇ ਗੱਡੀ ਲੈਣੀ ਹੋਵੇ, ਇੱਕ ਵਾਰ ਮੈਂ ਚਾਰੇ ਸਾਈਡਾਂ ਤੋਂ ਜੀ ਗੱਡੀ ਦੀ Condition ਚੈੱਕ ਕਰਵਾ ਦੇਣਾ ਸਾਰੇ ਭਰਾਵਾਂ ਨੂੰ। ਲਓ ਜੀ, ਆਹ ਜਿਹੜਾ ਕੰਮ ਹੈ ਸੈਟਿੰਗ ਵੈਟਿੰਗ ਆਪਾਂ ਕਰਕੇ ਦੇਣੀ ਹੈ ਇਸ ਟਾਈਮ। ਇਹ ਬਾਈ ਸੈਟਿੰਗ ਬੈਟਿੰਗ ਹੀ ਆਪਣੇ ਜਿਹੜੀ ਕਰਵਾਉਣ ਆਏ ਹੋਏ ਆ, ਜਿਵੇਂ ਕਿ ਵਾਈਪਰ ਵਗੈਰਾ ਨਹੀਂ ਚੱਲਦੀ ਸੀ ਗੱਡੀ ਦੇ। ਤੇ ਜੇ ਕਿਸੇ ਬਾਈ ਕੋਲੇ ਕੋਈ ਥੋੜ੍ਹੀ ਜਿਹੀ ਮੰਨ ਕੇ ਚਲੋ ਚਾਲੀ ਪੰਤਾਲੀ ਹਜ਼ਾਰ ਤੱਕ ਗੱਡੀ ਹੈਗੀ ਹੈ ਤਾਂ ਆਪਾਂ ਵਿੱਚ ਐਕਸਚੇਂਜ ਵੀ ਕਰਾ ਸਕਦੇ ਹਾਂ। ਤੇ ਨਹੀਂ ਜੇ ਕਿਸੇ ਵੀਰ ਨੇ ਘੱਟ ਪੈਸੇ ਲਾਉਣੇ, ਮੰਨ ਕੇ ਚਲੋ ਜੀ ਪੰਦਰਾਂ ਸੋਲਾਂ ਹਜ਼ਾਰ ਰੁਪਏ ਲਾਉਣਾ, ਤਾਂ ਤੁਸੀਂ ਗੱਡੀ ਇਹ ਲਿਜਾ ਸਕਦੇ ਹੋ। ਬਾਕੀ ਜਿਵੇਂ ਕਿ ਭਰਾਵਾਂ ਨੂੰ ਪਤਾ ਵੀ ਘੱਟ ਵਾਲੀਆਂ ਗੱਡੀਆਂ ਨਾਲ ਦੀ ਨਾਲ ਸੇਲ ਹੋ ਜਾਂਦੀਆਂ ਨੇ। ਇਹ ਵੀ ਗੱਡੀ ਆਪਣੇ ਕੋਲੇ ਬਹੁਤ ਹੀ ਘੱਟ ਪੈਸਿਆਂ ਲਈ ਆਈ ਹੈ ਜੀ, ਮਰੂਤੀ ਗੱਡੀ ਹੈ। ਬਾਕੀ ਸੀਟਾਂ ਵਗੈਰਾ ਜਿਹੜੀਆਂ ਇਹਦੇ ਵਿੱਚੋਂ ਕੱਢੀਆਂ ਹੋਈਆਂ ਨੇ, ਸੀਟਾਂ ਵਗੈਰਾ ਹੈਗੀਆਂ ਇਹਦੀਆਂ ਸਾਰੀਆਂ ਨਾਲ ਦੇਵਾਂਗੇ, ਪਰ ਸੀਟਾਂ ਇਸ ਟਾਈਮ ਕੱਢੀਆਂ ਹੋਈਆਂ ਨੇ। ਬਾਕੀ ਤੁਸੀਂ ਦੇਖ ਸਕਦੇ ਹੋ, ਜਿਵੇਂ ਵੀ ਬਾਈਆਂ ਕੋਲੇ ਜਿਹੜੀ ਗੱਡੀ ਹੈ ਇਹ ਉਵੇਂ ਹੀ ਆਪਾਂ ਵੀਡੀਓ ਬਣਾ ਕੇ ਭਰਾਵਾਂ ਨੂੰ ਦਿਖਾ ਰਹੇ ਹਾਂ। ਚਲੋ ਇੱਕ ਵਾਰੀ ਮੈਂ ਤੁਹਾਨੂੰ ਇਹਦੀ ਟਾਇਰਾਂ ਦੀ Condition ਵੀ ਚੈੱਕ ਕਰਵਾ ਦਿੰਦਾ। ਲਓ ਜੀ, ਆਹ ਫਰੰਟ ਵਾਲੇ ਟਾਇਰ ਦੇਖ ਸਕਦੇ ਹੋ। ਬਾਕੀ ਥੱਲੋਂ ਇਹ ਗੱਡੀ ਕਿਤੋਂ ਵੀ ਗਲੀ ਨਹੀਂ ਹੈਗੀ ਜੀ, ਮੇਨ ਗੱਲ ਆ। ਮਗਰਲੇ ਟਾਇਰ ਬਿਲਕੁਲ ਨਵੇਂ ਪਵਾਏ ਹੋਏ ਆ ਬਾਈ ਨੇ ਗੱਡੀ ਦੇ, ਇਸ ਸਾਈਡ ਤੋਂ ਦੇਖ ਸਕਦੇ ਹੋ।
ਲਓ ਜੀ, ਮਗਰਲੇ ਟਾਇਰ ਵੀ ਦੇਖ ਸਕਦੇ ਹੋ, ਮੂਹਰਲੇ ਟਾਇਰ ਵੀ ਦਿਖਾ ਦਿੰਦੇ ਆ ਭਰਾਵਾਂ ਨੂੰ। ਗੱਡੀ ਦੇ ਮਗਰਲੇ ਟਾਇਰ ਤਾਂ ਪਏ ਨੇ ਜੀ, ਘੱਟੋ ਘੱਟ ਜੇ ਆਪਾਂ ਕਹਿ ਸਕਦੇ ਹਾਂ ਵੀ ਸੱਤਰ ਤੋਂ ਅੱਸੀ ਪੈਸੇ, ਮੂਹਰਲੇ ਟਾਇਰ ਹੈਗੇ ਨੇ ਪੰਜਾਹ ਕੁ ਪੈਸੇ। ਬਾਕੀ ਇਸ ਸਾਈਡ ਤੋਂ ਦੇਖ ਸਕਦੇ ਹੋ, ਫੋਰ ਸਪੀਡ ਗੱਡੀ ਹੈ ਇਹ, ਸਟਾਰਟ ਹੈ, Running ਕੰਡੀਸ਼ਨ ਵਿੱਚ, ਇੰਜਨ ਗੇਅਰ ਗੱਡੀ ਦਾ ਬਿਲਕੁਲ ਓਕੇ ਹੈ ਬਾਈ ਜੀ। ਲਓ ਹੁਣ ਤੁਸੀਂ ਚੈੱਕ ਕਰ ਸਕਦੇ ਹੋ ਗੱਡੀ ਦਾ ਜਿਹੜਾ ਇੰਜਨ ਹੈ ਜੀ, ਇਹਦਾ ਜ਼ੀਰੋ ਟੂ ਇੰਜਨ ਹੈ। ਬਾਕੀ ਗੱਡੀ ਦੇ ਵਿੱਚ ਕੰਪਰੈਸਰ ਵਗੈਰਾ ਵੀ ਲੱਗਿਆ ਹੋਇਆ, ਏਸੀ ਚੱਲਦਾ ਨਹੀਂਗਾ ਪਰ ਏਸੀ ਲੱਗਿਆ ਹੋਇਆ। ਇੱਧਰੋਂ ਦੇਖ ਸਕਦੇ ਹੋ, ਚੈੱਕ ਕਰ ਸਕਦੇ ਹੋ ਚਾਰੇ ਸਾਈਡਾਂ ਤੋਂ। ਬੈਟਰੀ ਵਗੈਰਾ ਵੀ ਵਧੀਆ ਬੈਟਰੀ ਹੈਗੀ ਜੀ, ਪਾਵਰ ਜ਼ੋਨ ਦੀ ਬੈਟਰੀ ਹੈ ਗੱਡੀ ਦੇ ਵਿੱਚ। ਬਾਕੀ ਸਾਫ਼ ਕੰਡੀਸ਼ਨ ਦੀ ਕਾਰ ਆ, ਕੋਈ ਇਹੋ ਜਿਹੀ ਗੱਲ ਹੈ ਨਹੀਂ ਵੀ ਗੱਡੀ ਕਿਤੋਂ ਐਕਸੀਡੈਂਟ ਹੋਵੇ, ਬਿਲਕੁਲ ਓਕੇ ਪਈ ਹੈ। ਇਹ ਆਪਣਾ ਵੀਡੀਓ ਬਣਾਉਣ ਦਾ ਮਕਸਦ ਹੈਗਾ ਜੀ ਇਹਦੇ ਵਿੱਚ ਵੀ ਜੇ ਕਿਸੇ ਵੀ ਵੀਰ ਨੇ ਗੱਡੀ ਸਿੱਖਣ ਵਾਸਤੇ ਲੈਣੀ ਹੈ, ਸਪੈਸ਼ਲ ਜੇ ਸਿੱਖਣ ਵਾਸਤੇ ਲੈਣੀ ਹੈ ਤਾਂ ਤਾਂ ਵੀ ਦੇਖ ਸਕਦੇ ਹੋ। ਬਾਕੀ ਮੈਂ ਬਾਰੀਆਂ ਵਗੈਰਾ ਦੇਖੋ, ਤੁਸੀਂ ਚੈੱਕ ਕਰ ਸਕਦੇ ਹੋ। ਇਹਦਾ ਤਾਂ ਆਪਾਂ ਜਿਹੜਾ ਇਸ ਟਾਈਮ ਕੰਮ ਕਰੀ ਜਾਂਦੇ ਹਾਂ, ਤਾਂ ਕਰਕੇ ਗੱਤੇ ਵਗੈਰਾ ਖੋਲੇ ਹੋਏ ਨੇ। ਇਸ ਸਾਈਡ ਤੋਂ ਵੀ ਦੇਖ ਸਕਦੇ ਹੋ। ਬਾਕੀ ਗੱਡੀ ਸਟਾਰਟ ਹੈ ਜੀ ਇਹ, ਗੇਅਰ ਵਗੈਰਾ ਲੀਵਰ ਵਗੈਰਾ ਬਿਲਕੁਲ ਓਕੇ ਪਿਆ। ਲਓ ਜੀ, ਗੱਡੀ ਸਟਾਰਟ ਹੋ ਗਈ। ਸਲੈਂਸਰ ਲੀਕ ਹੈ, ਚਲੋ ਮਾੜਾ ਮੋਟਾ ਕੰਮ ਤਾਂ ਹੋ ਹੀ ਜਾਂਦਾ। ਤੇ ਜਿਹੜੇ ਹਿਸਾਬ ਨਾਲ ਗੱਡੀ ਦਾ ਰੇਟ ਆ, ਤੁਹਾਨੂੰ ਪਤਾ ਹੀ ਹੈ ਵੀ ਇੰਨੀ ਸਸਤੀ ਗੱਡੀ ਕਿਤੋਂ ਨਹੀਂ ਮਿਲਦੀ। ਕਾਪੀ ਵਗੈਰਾ ਸਾਰੀ ਕੁਝ ਪੂਰਾ ਜੀ ਗੱਡੀ ਦਾ। ਸੋ ਕਿਸੇ ਵੀਰ ਨੇ ਪੰਦਰਾਂ ਹਜ਼ਾਰ ਰੁਪਏ ਲਾਉਣਾ, ਹਜ਼ਾਰ ਰੁਪਏ ਵਿੱਚ ਮੈਂ ਆਪਦਾ ਕਮਿਸ਼ਨ ਲੈਣਾ ਹੈ ਜੀ। ਦੇਖੋ, ਘੱਟ ਪੈਸੇ ਨੇ ਗੱਡੀਆਂ ਬਹੁਤ ਘੱਟ ਮਿਲਦੀਆਂ ਨੇ ਸਪੈਸ਼ਲ ਬਾਈਆਂ ਵਾਸਤੇ। ਜੇ ਕਿਸੇ ਬਾਈ ਨੇ ਸਬਜ਼ੀ ਦਾ ਕੰਮ ਚਲਾਉਣਾ ਹੋਵੇ, ਤੁਸੀਂ ਦੁੱਧ ਦਾ ਕੰਮ ਚਲਾਉਣਾ ਹੋਵੇ, ਤੇ ਕਹਿ ਸਕਦੇ ਹਾਂ ਵੀ ਕੋਈ ਆਪਣੇ ਖੇਤ ਵਾਸਤੇ ਵੀ ਤੁਹਾਨੂੰ ਗੱਡੀ ਚਾਹੀਦੀ ਹੋਵੇ, ਇਹੋ ਜਿਹੀਆਂ ਗੱਡੀਆਂ ਤੁਹਾਨੂੰ ਬਹੁਤ ਘੱਟ ਮਿਲਣਗੀਆਂ, ਸਿਰਫ ਔਰ ਸਿਰਫ ਮਿਲ ਸਕਦੀਆਂ GS Motors 'ਤੇ। ਬਾਕੀ ਜਿਵੇਂ ਕਿ ਭਰਾਵਾਂ ਨੂੰ ਪਤਾ ਜੀ, ਆਪਣਾ ਕੰਮ ਹੈਗਾ ਗੱਡੀਆਂ ਦਾ ਸਾਰਾ, ਸੇਲ ਪਰਚੇਜ਼ ਦਾ ਵੀ ਹੈਗਾ, ਰਿਪੇਅਰ ਦਾ ਵੀ ਹੈਗਾ ਤੇ ਡੈਂਟਿੰਗ ਪੇਂਟਿੰਗ ਦਾ ਵੀ ਆਪਣਾ ਕੰਮ ਹੈਗਾ। ਸੋ ਕਿਸੇ ਵੀ ਵੀਰ ਨੂੰ ਗੱਡੀ ਚਾਹੀਦੀ ਹੋਵੇ, ਤੁਸੀਂ ਆਪਣੇ ਕੋਲੇ ਆ ਸਕ ਸਕਦੇ ਹੋ GS Motors Talwandi Sabo. ਤੇ ਪੰਦਰਾਂ ਹਜ਼ਾਰ ਰੁਪਏ ਦੇ ਵਿੱਚ ਅੱਜ ਸਪੈਸ਼ਲ ਭਰਾਵਾਂ ਵਾਸਤੇ ਗੱਡੀ ਲੈ ਕੇ ਆਏ ਜੀ ਮਰੂਤੀ। ਆਪਣੇ ਕੋਲੇ ਵੱਧ ਤੋਂ ਵੱਧ ਗੱਡੀ ਦਸ ਜਾਂ ਪੰਦਰਾਂ ਮਿੰਟ ਖੜ੍ਹਦੀ ਹੈ, ਨਾਲ ਦੀ ਨਾਲ ਗੱਡੀ ਸੇਲ ਹੋ ਜਾਂਦੀ ਹੈ। ਤੇ ਬਾਕੀ ਮੈਂ ਗੱਡੀਆਂ ਬਹੁਤ ਵੇਚੀਆਂ, ਜਿੰਨੇ ਵੀ ਭਰਾ ਆਪਣੇ ਤੋਂ ਗੱਡੀਆਂ ਲੈ ਕੇ ਵੀ ਗਏ ਨੇ, ਉਹਨਾਂ ਦੇ ਵੀਡੀਓ ਵੀ ਆਪਾਂ ਪਾਈਆਂ ਹੋਈਆਂ ਨੇ। ਬਹੁਤ ਦੂਰੋਂ ਦੂਰੋਂ ਆਪਣੇ ਕੋਲ ਲੋਕ ਆਉਂਦੇ ਜੀ ਗੱਡੀਆਂ ਲੈਣ ਵਾਸਤੇ। ਇਹ ਵਾਲੀ ਗੱਡੀ ਦਾ ਨੰਬਰ ਹੈਗਾ ਦਿੱਲੀ ਦਾ ਜੀ, ਕੋਈ ਗੱਡੀ ਦੀ ਪਾਸਿੰਗ ਨਹੀਂ ਹੈਗੀ। ਕਈ ਵਾਰ ਵੀ ਸਾਨੂੰ ਮੈਸੇਜ ਕਰਦੇ ਵੀ ਗੱਡੀ ਦੀ ਪਾਸਿੰਗ ਹੈਗੀ ਜਾਂ ਨਹੀਂ, ਪਾਸਿੰਗ ਵਗੈਰਾ ਗੱਡੀ ਦੀ ਹੈ ਨਹੀਂ। ਸੋ ਬਹੁਤ ਘੱਟ ਰੇਟ ਆ ਗੱਡੀ ਦਾ। ਜੇ ਆਪਾਂ ਸਕ੍ਰੈਪ ਦੇ ਵਿੱਚ ਵੀ ਗੱਡੀ ਦੇਈਏ ਤਾਂ ਤਾਂ ਵੀ ਪੰਦਰਾਂ ਸੋਲਾਂ ਹਜ਼ਾਰ ਰੁਪਈਏ ਦੇ ਵਿੱਚ ਗੱਡੀ ਜਿਹੜੀ ਮਿਲ ਜਾਂਦੀ ਹੈ। ਕਹਿ ਸਕਦੇ ਵੀ ਸਕ੍ਰੈਪ ਦੇ ਵਿੱਚ ਆਪਾਂ ਨੂੰ ਰੇਟ ਪੰਦਰਾਂ ਸੋਲਾਂ ਹਜ਼ਾਰ ਰੁਪਏ ਮਿਲ ਜਾਂਦਾ। ਚਲੋ ਆਪਾਂ ਨੂੰ ਇਹ ਗੱਲ ਆ ਵੀ ਕਿਸੇ ਗਰੀਬ ਬੰਦੇ ਨੇ ਜਾਂ ਕਿਸੇ ਬੰਦੇ ਨੇ ਕੋਈ ਗੱਡੀ ਸਿੱਖਣੀ ਹੋਵੇ, ਗੱਡੀ ਲੈ ਜਾਣੀ ਹੋਵੇ, ਸਾਨੂੰ ਕਾਲ ਕਰਕੇ ਤੁਸੀਂ ਆ ਸਕਦੇ ਹੋ GS Motors. ਸੋ ਬਾਕੀ ਉਮੀਦ ਹੈ ਸਾਰੇ ਭਰਾ ਠੀਕ ਠਾਕ ਹੋਣਗੇ। ਜੇ ਆਪਣੀ ਵੀਡੀਓ ਤੁਹਾਨੂੰ ਵਧੀਆ ਲੱਗੀ, ਆਪਣਾ ਪੇਜ ਸਬਸਕ੍ਰਾਈਬ ਕਰ ਲਿਓ GS Motors Talwandi Sabo. ਬਾਕੀ ਆਪਣਾ ਜਿਹੜਾ ਮੋਬਾਈਲ ਨੰਬਰ ਆ, ਉਹ ਡਿਸਕ੍ਰਿਪਸ਼ਨ ਦੇ ਵਿੱਚ ਆਪਾਂ ਦੇ ਦਿੱਤਾ ਹੈ, ਤੁਸੀਂ ਸਾਨੂੰ ਕਾਲ ਕਰ ਸਕਦੇ ਹੋ, WhatsApp message ਕਰ ਸਕਦੇ ਹੋ। ਮੇਨ ਗੱਲ ਹੋਰ, ਤੁਸੀਂ ਕੋਈ ਆਪਣੀ ਗੱਡੀ ਵੇਚਣਾ ਵੀ ਚਾਹੁੰਦੇ ਹੋ, ਤੁਸੀਂ ਸਾਨੂੰ ਤਾਂ ਵੀ ਕਾਲ ਕਰਕੇ ਦੱਸ ਸਕਦੇ ਹੋ ਜੀ। ਤੋ ਮੈਂ ਤੁਹਾਡਾ ਆਪਣਾ ਗੁਰਮੀਤ ਸਿੰਘ, GS Motors Talwandi Sabo ਤੋਂ। ਤਾਂ ਮਿਲਦੇ ਹਾਂ ਆਪਾਂ ਅਗਲੀ ਵੀਡੀਓ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।